ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਅੱਜ ਗੱਲ ਕਰਦੇ ਹਾਂ ਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਉਹਨਾਂ ਦੇ ਚਾਲੀ ਵਿਧਾਇਕ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹਨਾਂ ਨੇ ਚਾਲੀ ਜਿਹੜੇ ਨੇ ਵਿਧਾਇਕ, ਉਹਨਾਂ ਨੂੰ ਜਿਹੜੀਆਂ ਟਿਕਟਾਂ ਦਿੱਤੀਆਂ, ਉਹਨਾਂ ਟਿਕਟਾਂ ਦੇ ਉੱਤੇ ਜਿਹੜਾ ਅੱਜ ਉਹ ਅਸਫਲ ਰਹੇ ਨੇ। ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਨ੍ਹਾਂ ਕੋਲੋਂ ਵਾਰ-ਵਾਰ ਇਹ ਕਿਹਾ ਜਾਂਦਾ ਹੈ ਕਿ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਚਾਲੀ ਵਿਧਾਇਕਾਂ ਨੂੰ ਸੀਟਾਂ ਦਿੱਤੀਆਂ ਨੇ, ਟਿਕਟਾਂ ਦਿੱਤੀਆਂ ਨੇ, ਤੇ ਉਹਨਾਂ ਨੇ ਦਸਾਂ ਤੋਂ ਕਿਸੇ ਕੋਲ ਇੱਕ ਨੰਬਰ ਹੈ, ਕਿਸੇ ਕੋਲ ਦੋ ਤੇ ਕਿਸੇ ਕੋਲ ਜ਼ੀਰੋ ਲੈਵਲ ਹੈ, ਜਿਨ੍ਹਾਂ ਨੇ ਆਪਦੇ ਹਲਕਿਆਂ ਦੇ ਵਿੱਚ ਕੋਈ ਕੰਮ ਨਹੀਂ ਕੀਤਾ, ਸਿਰਫ ਇੱਕ ਸਰਕਾਰੀ ਗੱਡੀਆਂ ਦਾ ਆਨੰਦ ਮਾਣਿਆ। ਜੇਕਰ ਗੱਲ ਕਰੀਏ ਤਾਂ ਜਿਹੜੇ ਇਹਨਾਂ ਦੀ ਰਿਪੋਰਟ ਦਿੰਦੇ ਨਜ਼ਰ ਆਏ ਨੇ, ਜਿਨ੍ਹਾਂ ਭਮੱਕੜਾਂ ਨੇ, ਜੇਕਰ ਉਹ ਵਲੰਟੀਅਰ ਨੇ, ਚਾਹੇ ਉਹ ਆਗੂ ਨੇ, ਚਾਹੇ ਜਿਹੜੇ ਜਿਹੜੇ ਵੀ ਵੱਡੇ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਆਗੂ ਬਣੇ ਹੋਏ ਸੀ, ਤਾਂ ਉਹਨਾਂ ਵੱਲੋਂ ਜਿਹੜੀ ਇਹ ਚਾਲੀ ਵਿਧਾਇਕਾਂ ਦੀ ਜਿਹੜੀ ਰਿਪੋਰਟ ਹੈ ਜ਼ੀਰੋ ਲੈਵਲ ਤੇ ਖੜੀ ਨਜ਼ਰ ਆਈ। ਜਿੱਥੇ ਪੰਜਾਬ ਦੇ ਵਿੱਚ ਜਿਹੜੇ ਦਿੱਲੀ ਦੇ ਵਿੱਚੋਂ ਨਕਾਰੇ ਹੋਏ ਲੋਕ ਨੇ, ਉਹਨਾਂ ਵੱਲੋਂ ਜਿਹੜੀਆਂ ਟਿਕਟਾਂ ਦਿੱਤੀਆਂ ਗਈਆਂ, ਜਾਂ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ, ਤਾਂ ਉਹ ਜਿਹੜੇ ਭਮੱਕੜ, ਜਿਹੜੇ ਵਿਧਾਇਕ ਮੰਤਰੀ, ਉਹ ਖਰੇ ਨਹੀਂ ਉਤਰੇ ਅਰਵਿੰਦ ਕੇਜਰੀਵਾਲ ਦੀਆਂ ਜਿਹੜੀਆਂ ਉਹਨਾਂ ਉੱਤੇ ਆਸਾਂ ਲਗਾਈਆਂ ਹੋਈਆਂ ਸੀ। ਤੇ ਦੂਸਰੇ ਪਾਸੇ ਹੁਣ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਉਹਨਾਂ ਨੂੰ ਉਹਨਾਂ ਕੋਲੋਂ ਉਹ ਵੱਡੇ ਅਹੁਦੇ ਵਾਪਸ ਲੈ ਲਏ ਜਾਣਗੇ ਤੇ ਉਹਨਾਂ ਨੂੰ ਜਿਹੜੇ ਪਾਰਟੀ ਤੋਂ ਬਾਹਰ ਕੱਢ ਦਿੱਤਾ ਜਾਵੇਗਾ। ਤੇ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਇਹ ਪ੍ਰਤਾਪ ਸਿੰਘ ਬਾਜਵਾ ਦੀ ਵੀ ਗੱਲ ਨਿਕਲ ਕੇ ਸਹੀ ਸਾਬਤ ਹੋ ਰਹੀ ਹੈ ਕਿ ਇਹ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਕੱਢੇ ਗਏ ਵਿਧਾਇਕ ਮੰਤਰੀ ਨੇ, ਉਹ ਜਿਹੜੇ ਨੇ ਕਾਂਗਰਸ ਦੇ ਵਿੱਚ ਸ਼ਾਮਿਲ ਹੋਣਗੇ। ਜਦੋਂ ਕਿ ਸੁਖਵਿੰਦਰ ਸਿੰਘ ਰੰਧਾਵਾ ਦਾ ਜਿਹੜਾ ਇਹ ਬਿਆਨ ਨਿਕਲ ਕੇ ਆਇਆ ਕਿ ਅਸੀਂ ਉਹਨਾਂ ਨੂੰ ਟਿਕਟਾਂ ਦੇਵਾਂਗੇ ਜਿਹੜੇ ਗਰਾਊਂਡ ਲੈਵਲ ਤੇ ਕੰਮ ਕਰਦੇ ਨੇ, ਜਿਹੜੇ ਇਹਨਾਂ ਚੀਜ਼ਾਂ ਦੇ ਵਿੱਚ ਵਿਚਰ ਸਕਦੇ, ਨਾ ਕਿ ਉਹ ਜਿਹੜੇ ਆਮ ਆਦਮੀ ਪਾਰਟੀ ਤੋਂ ਨਕਾਰੇ ਹੋਏ ਨੇ, ਜਿਹੜੇ ਵਿਧਾਇਕਾਂ ਨੇ ਸਿਰਫ ਗੱਡੀਆਂ ਦਾ ਆਨੰਦ ਤੇ ਇੱਕ ਸਰਕਾਰੀ ਪੈਸੇ ਦਾ ਹੀ ਜਿਹੜਾ ਹੈ ਮੌਜ ਲੁੱਟੀ ਹੈ। ਤਾਂ ਦੂਸਰੇ ਪਾਸੇ ਜੇਕਰ ਗੱਲ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਜਿਹੜਾ ਇਹ ਨਾਰਥ ਇੰਡੀਆ ਤੋਂ ਜਿਹੜੀ ਆਪਣੀ ਰਿਪੋਰਟ ਕਰਾਈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਨੇ ਮੁੱਖ ਮੰਤਰੀ ਦਾ ਚਿਹਰਾ ਵੀ ਜਿਹੜਾ ਹੈ Bhagwant Mann ਦਾ ਨਿਕਲ ਕੇ ਨਹੀਂ ਆਇਆ, ਜਦੋਂ ਕਿ ਨਾਮ ਨਿਕਲ ਕੇ ਆ ਰਿਹਾ ਚਰਨਜੀਤ ਚੰਨੀ ਦਾ। ਕਾਂਗਰਸ ਪਾਰਟੀ ਦਾ ਨਾਮ ਪਹਿਲੇ ਆਧਾਰ ਤੇ ਨਿਕਲ ਕੇ ਸਾਹਮਣੇ ਆਇਆ ਹੈ। ਲੇਕਿਨ ਫਿਰ ਵੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਉਹਨਾਂ ਵਿਧਾਇਕਾਂ, ਉਹਨਾਂ ਮੰਤਰੀਆਂ ਦੀ ਛੁੱਟੀ ਵੱਡੇ ਤੌਰ ਤੇ ਕੀਤੀ ਜਾਵੇਗੀ, ਜਿੱਥੇ ਉਹ ਪੰਜਾਬ ਦੇ ਮੁੱਖ ਮੰਤਰੀ Bhagwant Mann ਦੇ ਬੜੇ ਚਹੀਤੇ ਬਣੇ ਹੋਏ ਨੇ। Bhagwant Mann ਨੇ ਉਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਟਿਕਟਾਂ ਆਪਦੇ ਹੱਥੀਂ ਦਿੱਤੀਆਂ ਸੀ ਤੇ ਉਹਨਾਂ ਲੋਕਾਂ ਦੀ ਹਾਮੀ ਭਰੀ ਸੀ। ਉਹਨਾਂ ਬਾਰੇ ਦੱਸਿਆ ਸੀਗਾ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਕਿ ਇਹ ਲੋਕ ਜਿਹੜੇ ਨੇ ਸੱਤਾ ਦੇ ਵਿੱਚ ਬਹੁਤ ਚੰਗੇ ਕੰਮ ਕਰ ਸਕਦੇ ਨੇ, ਲੇਕਿਨ ਉਹਨਾਂ ਵੱਲੋਂ ਇੱਕ ਵੀ ਕੰਮ ਨਹੀਂ ਕੀਤਾ ਗਿਆ। ਜਿੱਥੇ ਪਿੰਡਾਂ ਦੇ ਵਿੱਚ ਉਹਨਾਂ ਵਿਧਾਇਕਾਂ ਦੀ ਜਿਹੜੀ ਹੈ ਜ਼ੀਰੋ ਲੈਵਲ ਦੀ ਰਿਪੋਰਟ ਮਿਲ ਰਹੀ ਹੈ ਤੇ ਦੂਸਰੇ ਪਾਸੇ ਲੋਕ ਵੀ ਉਹਨਾਂ ਨੂੰ ਪਸੰਦ ਨਹੀਂ ਕਰ ਰਹੇ। ਜੇਕਰ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਜਿੱਥੇ ਦੋ ਹਜ਼ਾਰ ਬਾਈ ਦੇ ਵਿੱਚ ਵੱਡੀਆਂ ਆਸਾਂ ਲਗਾਈਆਂ ਜਾ ਰਹੀਆਂ ਸੀ, ਜਿਨ੍ਹਾਂ ਲੋਕਾਂ ਨੂੰ ਟਿਕਟਾਂ ਦਿੱਤੀਆਂ ਗਈਆਂ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਉਹਨਾਂ ਹੀ ਵਿਧਾਇਕਾਂ, ਮੰਤਰੀਆਂ, ਵਲੰਟੀਅਰ, ਸਰਪੰਚਾਂ ਨੇ ਕੁਛ ਵੀ ਆਪਦੇ ਪਿੰਡਾਂ ਵਿੱਚ ਨਹੀਂ ਕੀਤਾ। ਜਦੋਂ ਕਿ ਹੁਣ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਵੱਡੇ ਤੌਰ ਤੇ ਇਹ ਹੁਣ ਡਿਸੀਜਨ ਲਿਆ ਹੈ ਕਿ ਹੁਣ ਇਹਨਾਂ ਭਮੱਕੜਾਂ ਨੂੰ, ਇਹਨਾਂ ਇਹਨਾਂ ਵਿਧਾਇਕਾਂ, ਮੰਤਰੀਆਂ ਨੂੰ, ਪਾਰਟੀ ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੇ ਲਾਗੇ ਛੁੱਟੀ ਕਰ ਦਿੱਤੀ ਜਾਏਗੀ। ਤਾਂ ਜਿੱਥੇ ਹੁਣ ਇਹ ਰਿਪੋਰਟ ਚਾਰੇ ਪਾਸੇ ਫੈਲ ਗਈ ਹੈ ਤੇ ਉਹ ਵੀ ਆਗੂ ਭਮੱਕੜ ਵਿਧਾਇਕ ਮੰਤਰੀ ਵੀ ਜਿਹੜੇ ਨੇ ਹੁਣ ਕੰਨ ਚੋਰ ਹੋ ਰਹੇ ਨੇ, ਤੇ ਦੂਸਰੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਚਿਹਰਾ ਕੋਈ ਖਾਸ ਰਿਪੀਟ ਹੁੰਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ ਤੇ ਲੋਕਾਂ ਵੱਲੋਂ ਜਿਹੜੀਆਂ ਲਾਹਨਤਾਂ ਆਏ ਦਿਨ ਹੀ ਪਾਈਆਂ ਜਾ ਰਹੀਆਂ ਨੇ। ਇਹ ਤਾਂ ਆਉਣ ਵਾਲੀਆਂ ਟਾਈਮ ਦੀਆਂ ਵੋਟਾਂ ਹੀ ਦੱਸਣਗੀਆਂ ਕਿ ਕਿਹਦੀ ਝੋਲੀ 'ਚ ਜਾਂਦੀਆਂ ਨੇ, ਲੇਕਿਨ ਗਰਾਊਂਡ ਲੈਵਲ ਦੀ ਰਿਪੋਰਟ ਕਾਂਗਰਸ ਦੇ ਹੱਕ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ। ਬਾਕੀ ਇਹਨਾਂ ਵਿਧਾਇਕਾਂ ਦੀ ਛੁੱਟੀ ਕਦੋਂ ਹੁੰਦੀ, ਕਿਵੇਂ ਹੁੰਦੀ ਹੈ, ਇਹ ਤਾਂ ਜਲਦੀ ਹੀ ਪਤਾ ਲੱਗ ਜਾਏਗਾ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਦੇ ਜਿਹੜੇ ਨੇ ਇਹ ਵਿਧਾਇਕ ਮੰਤਰੀ, ਜਿਨ੍ਹਾਂ ਦੀ ਕਰੀਬ ਚਾਲੀ ਦੇ ਸਾਹਮਣੇ ਗਿਣਤੀ ਰੱਖੀ ਜਾ ਰਹੀ ਹੈ, ਉਹ ਕੰਮ ਕਰਦੇ ਨਜ਼ਰ ਨਹੀਂ ਆਏ। ਧੰਨਵਾਦ।